ਬੇਅੰਤ ਦੀ kabaddi ਪਈ ਹੈ, ਚਾਰ ਤਿਆਰ ਨੇ। ਕਹਿੰਦੇ ਰਾਣੀ ਝਾਂਸੀ ਪਾਈ ਨੱਥ ਵੈਰੀਆਂ ਨੂੰ, ਪਾਈ ਭਾਗੋ ਫੜ ਤਲਵਾਰ ਲੜੀ, ਮੈਂ ਜਹਾਜ਼ ਉਡਾਉਂਦੀ ਧੀ ਵੇਖੀ, ਬਣ ਬਾਰਡਰਾਂ ਤੇ ਪਹਿਰੇਦਾਰ ਖੜੀ। ਮੈਨੂੰ ਲੱਗਦਾ ਕਿ ਗੁੱਟ ਫੜਿਆ ਹੋਇਆ ਹੈ, ਲੇਕਿਨ ਬੇਅੰਤ ਨੇ ਇੱਕ ਚੋਟੀ ਦਾ ਨੰਬਰ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ।
ਨੰਬਰ ਕਹਿੰਦੇ ਕਮਾਲ ਦਾ ਜੋੜ ਦਿੱਤਾ ਏ। ਮਲੇਸ਼ੀਆ ਦੇ ਵਿੱਚ ਜਦੋਂ ਚੋਟੀ ਦੇ ਮੈਚ ਹੋਏ ਤੇ ਆਹ ਕੁੜੀ ਉਸ ਸੀਜ਼ਨ ਦੇ ਬੈਸਟ ਰੇਡਰ ਬਣੀ ਆ ਮਲੇਸ਼ੀਆ ਦੀ ਧਰਤੀ ਤੇ।
ਹੈਲੋ, ਬੇਨਤੀ ਹੈ, ਆਲ ਓਪਨ ਦੀਆਂ ਜਿਹੜੀਆਂ ਟਾਈਆਂ ਨਿਕਲ ਚੁੱਕੀਆਂ, ਜਿਹੜਾ ਪਹਿਲਾ ਮੈਚ ਖੇਡਿਆ ਜਾਣਾ ਹੈ ਉਹ ਗੱਗੀ ਲੋਪੋ ਸੰਦੀਪ ਨੰਗਲੰਬੀਆਂ kabaddi ਕਲੱਬ ਮਾਲਵਾ ਤੇ ਨਾਲ ਜਿਹੜੀ ਵਿਰੋਧੀ ਟੀਮ ਹੈ ਘਰਿਆਲਾ ਪਲੱਸ ਫਗਵਾੜਾ। ਇਹ ਟੀਮਾਂ ਨੂੰ ਬੇਨਤੀ, ਟੀਮਾਂ ਦੇ ਕੋਚ ਸਾਹਿਬਾਨਾਂ ਨੂੰ ਬੇਨਤੀ ਹੈ ਵੀ ਆਪੋ ਆਪਣੇ ਪਲੇਅਰਾਂ ਨੂੰ ਤਿਆਰੀ ਕਰ ਲੈਣ। ਜਿਹੜਾ ਪਹਿਲਾ ਮੈਚ ਖੇਡਿਆ ਜਾਣਾ ਗੱਗੀ ਲੋਪੋ ਸੰਦੀਪ ਨੰਗਲੰਬੀਆਂ kabaddi ਕਲੱਬ ਮਾਲਵਾ, ਫਗਵਾੜਾ ਪਲੱਸ ਘਰਿਆਲਾ, ਇਹ ਟੀਮਾਂ ਨੂੰ ਬੇਨਤੀ ਹੈ ਪਹਿਲੇ ਮੈਚ ਲਈ ਟੀਮਾਂ ਜਲਦੀ ਤੋਂ ਪਹਿਲਾਂ ਕੱਪੜੇ ਉਤਾਰ ਕੇ ਖੇਡ ਮੈਦਾਨ ਦੇ ਵਿੱਚ ਆ ਜਾਣ। ਕੋਚ ਸਾਹਿਬਾਨਾਂ ਨੂੰ ਬੇਨਤੀ ਹੈ। ਉਸ ਤੋਂ ਬਾਅਦ ਜਿਹੜਾ ਮੈਚ ਖੇਡਿਆ ਜਾਣਾ ਹੈ ਚੋਲਾ ਸਾਹਿਬ ਤੇ ਸੁਰ ਸਿੰਘ, ਇਹ ਕੋਚ ਸਾਹਿਬਾਨਾਂ ਨੂੰ ਬੇਨਤੀ ਵੀ ਆਪੋ ਆਪਣੇ ਪਲੇਅਰਾਂ ਨੂੰ ਤਿਆਰੀ ਕਰ ਲੈਣ। ਬੋਲਾਂ ਦੀ ਸਾਂਝ ਮੈਡਮ ਹਰਪ੍ਰੀਤ ਵਾਸਤੇ।
ਪਹਿਲੇ ਦੇ ਵਿੱਚ ਦੁੱਖ ਟੁੱਟਣਗੇ, ਪਹਿਲੇ ਦੇ ਵਿੱਚ ਹੀ ਫਾੜ ਫਾੜ ਹੋਵੇਗੇ, ਪਲੇਅਰ ਸਾਰੇ ਚੋਟੀ ਦੇ ਪੁੱਜੇ ਹੋਏ ਨੇ। ਇੱਕ ਪਾਸੇ ਰੀਤੂ ਤੇ ਦੂਜੇ ਪਾਸੇ ਸੁਮਨ, ਪਰਲੇ ਪਾਸੇ ਤੇ ਬੱਲੇ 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 ਬੱਲੇ, ਗੁੱਟ ਫੜਿਆ ਹੋਇਆ ਏ, ਜ਼ੋਰ ਲੱਗ ਰਿਹਾ ਏ, ਅੱਧੇ ਦੂਰ ਨੇ, ਸੰਘਰਸ਼ ਜਾਰੀ ਆ। ਕੁਝ ਸਮਾਂ ਬੀਤਿਆ ਏ ਪਰ ਗੱਲਬਾਤ ਕਹਿੰਦੇ ਸਮੇਂ ਦੀ ਹੋਵੇ। ਉਪਲਾ ਤਿਆਰੀ ਤੂੰ ਵੀ ਖਿੱਚ ਲਾ, ਮੈਚ ਤੇਰਾ ਵੀ ਨੇੜੇ ਆ ਗਿਆ। ਉਪਲਾ ਤਿਆਰੀ ਤੂੰ ਖਿੱਚ ਲਾ, ਮੈਚ ਤੇਰਾ ਵੀ ਨੇੜੇ ਆ ਗਿਆ। ਲਓ ਮਲੇਸ਼ੀਆ ਦੇ ਸੀਜ਼ਨ ਦੇ ਬੈਸਟ ਰੇਡਰ ਬੇਅੰਤ ਕੌਰ kabaddi ਪਾ ਰਹੀ ਆ
ਆ ਕੌਰ kabaddi ਪਾ ਰਹੀ ਹੈ। ਕਹਿੰਦੇ ਕੁਝ ਸ਼ਿਕਵੇ ਤੇ ਕੁਝ ਅੜੀਆਂ ਨੇ, ਜ਼ਿੰਦਗੀ ਤੋਂ ਆਸਾਂ ਬੜੀਆਂ ਨੇ, ਅੱਗੇ ਹੋ ਕੇ ਦੇਖ ਵਾਰਸਾ ਕਾਮਯਾਬੀਆਂ ਖੜੀਆਂ ਨੇ।
ਪਿੰਡਰ ਲਿਖਤੀ ਪਿੰਡਰਾਂ ਦੀ ਵਿਕੀ ਆ ਬਾਈ ਨੇ।
ਚਾਰ ਤਿਆਰ ਨੇ, ਦੇਖਦੇ ਹਾਂ ਕਿ ਹੁਣ ਕਿਹੜੀ ਬੇਅੰਤ ਦੇ ਨਾਂ।
ਤੇ ਗੁੱਟ ਤੋਂ ਕਹਿੰਦੇ ਗਿੱਟੇ ਤੇ ਆਈ ਹੋਈ ਆ। ਦੋ ਲਗਾ ਲੱਗੇ ਨੇ ਤੇ ਗੱਲਬਾਤ ਕਿਤੇ ਟਿਕਾਣੇ ਲੱਗ ਜਾਵੇਗੀ। ਜੇ ਜੱਫਾ ਲੱਗ ਗਿਆ ਤੇ ਗੱਲਬਾਤ ਟਿਕਾਣੇ ਲੱਗ ਜਾਵੇਗੀ। ਆਓ ਦੇਖਾਂਗੇ ਮੇਰੇ ਮਿੱਤਰੋ, ਜਦੋਂ ਆਹ ਪਕੜ ਬਣ ਜਾਂਦੀ ਆ, ਜਦੋਂ ਆਹ ਪਕੜ ਬਣ ਜਾਂਦੀ ਆ
ਧਰਮਕੋਟ ਆ ਮਗਰੇ ਲਈ ਆ ਜਾ ਕੱਜਾ ਸੁਰੇ
ਤੇ ਫਿਰ ਕਹਿੰਦੇ ਬੜਾ ਔਖਾ ਹੋ ਜਾਂਦਾ ਏ ਰੇਡਰ ਦਾ ਭੱਜਣਾ।
ਧਰਮਕੋਟ ਤੇ ਰਾਮਾ।
ਜਦੋਂ ਖੇਡਾਂ ਵਤਨ ਪੰਜਾਬ ਦੀਆਂ ਹੋਈਆਂ ਤੇ ਦੋ ਸਾਲ ਲਗਾਤਾਰ ਆਹ ਕੁੜੀ ਬੈਸਟ ਰੇਡਰ ਬਣੀ ਆ। ਆਹ ਗੋਲੂ ਦੀ ਪਈ ਹੋਈ kabaddi ਤੇ ਮਣੀ ਨੇ ਰੱਖਿਆ ਧੌਣ ਤੇ ਹੱਥ, ਗੁੱਟ ਫੜਿਆ ਹੋਇਆ ਏ ਔਰ ਕੈਂਚੀ ਵੱਜੀ ਹੋਈ ਆ ਮੇਰੇ ਮਿੱਤਰੋ, ਉੜਦੀ ਹੋਈ ਮਾਂ ਕਹਿੰਦੇ ਦੀ ਧੂੜ। ਪਰ ਦੇਖਾਂਗੇ ਵੀ ਦਾਤੇ ਵਾਲੀਆਂ ਧੂਰੀ ਬੰਬ ਫੈਸਲੇ ਕਰ ਗਿਆ ਵੀ ਮਣੀ ਨੇ ਜੱਫਾ ਚੋਟੀ ਦਾ ਲਾ ਦਿੱਤਾ ਏ। ਅਗਲੀ kabaddi ਪਾਉਣ ਦੇ ਲਈ ਭੈਣੇ ਬੱਲੇ ਵਧੇਗੀ ਤੇ ਕਰ ਦੋ ਗੱਲ।
ਇੱਧਰ ਬਿੱਲੋ ਦੀ kabaddi ਪਈ ਹੈ, ਚਾਰ ਮਹਿਣੇ ਦੀਆਂ ਤਿਆਰ ਨੇ। ਕਹਿੰਦੇ ਦੇਖਦੇ ਹਾਂ ਕਿ ਹੁਣ ਕਿਹੜੀ ਜੱਫਾ ਲਾ ਕੇ ਬੱਲੇ ਬੱਲੇ ਕਰਵਾਏਗੀ। ਵੱਡਾ ਧੰਨਵਾਦ ਮਾਝੇ ਤੋਂ ਜਿੰਨੇ ਵੀ ਕੋਚ ਸਾਹਿਬਾਨ, ਕਮੈਂਟੇਟਰ ਵੀਰ ਪਹੁੰਚੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਰਾਣਾ ਸਿੰਘਪੁਰੀਆ ਮੇਰਾ ਵੱਡਾ ਵੀਰ ਪਹੁੰਚਿਆ ਹੋਇਆ, ਧੰਨਵਾਦ। ਇੱਧਰ ਟੱਕਰ ਸਿਰੇ ਦੀ, ਕਹਿੰਦੇ ਗੁੱਟ ਫੜਿਆ ਹੋਇਆ ਲੱਕ ਨੂੰ, ਕਹਿੰਦੇ ਫੜ ਕੇ ਕੈਂਚੀ ਮਾਰੀ ਹੈ ਤੇ ਟੈਕਨੀਕਲ ਪੁਆਇੰਟ ਦਿੱਤਾ ਗਿਆ ਹੈ।
ਆਵਾਜ਼ ਆਉਂਦੀ ਆ? ਹਾਂਜੀ ਹਾਂਜੀ।
ਇੱਧਰ ਫਿਰ ਤੋਂ kabaddi ਪਈ ਹੈ, ਮਹਿਣੇ ਦੀ ਟੀਮ ਖੇਡ ਰਹੀ ਹੈ। ਚਾਰ ਅੱਗੋਂ ਫਿਰ ਤੋਂ ਤਿਆਰ ਨੇ, ਘੁੰਮਦੀ ਹੋਈ ਚੈਨ, ਕਹਿੰਦੇ ਇੱਕ ਦੋ ਤਿੰਨ ਚਾਰ, ਅਸੀਂ ਚਾਰ ਹਾਂ ਭਰਾ, ਤੇ ਤੈਨੂੰ ਜਿਹਦਾ ਦਿਲ ਕਰਦਾ ਤੂੰ ਉਹਨੂੰ ਹੱਥ ਲਾ। ਇੱਧਰ ਭੈਣਾਂ ਦੀ ਚੈਨ ਘੁੰਮ ਰਹੀ ਹੈ, ਦੇਖਦੇ ਹਾਂ ਕਿ ਹੁਣ ਕਿਹੜੀ ਟਰਾਈ ਕਰਦੀ ਹੈ, ਲੇਕਿਨ ਗੋਲੂ ਨੇ ਤਕੜਾ ਨੰਬਰ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਇੱਧਰ ਪੈਂਦੀ kabaddi ਤੇ ਵੱਡੇ ਬਾਈ ਕਰੀ ਕਰ।
ਲਓ ਸੁਮਨ kabaddi ਪਾਵੇਗੀ ਮੇਰੇ ਮਿੱਤਰੋ, ਪੰਜਾਬ ਦੀਆਂ ਸ਼ੇਰ ਬੱਚਿਆਂ ਨੇ। ਆਓ ਦੇਖਾਂਗੇ ਚਾਰਾਂ ਦੇ ਵਿੱਚੋਂ ਦੇਖਾਂਗੇ ਹੁਣ ਮੁਕਾਬਲਾ ਕਿਹਦੇ ਨਾਲ ਹੋਵੇਗਾ। ਲੈ ਵੀ ਸੁੱਖੀਏ, ਜੇ ਟੱਕਰ ਤੇਰੇ ਨਾਲ ਹੋ ਜਾਵੇ ਤੇ ਬੱਲੇ ਬੱਲੇ ਹੋ ਜਾਣੀ ਆ। ਤਾੜੀਆਂ ਆਪ ਮੁਹਾਰੇ ਵੱਜਣਗੀਆਂ ਕਿ ਵੱਜੀਆਂ ਤਾੜੀਆਂ ਤੋਂ ਪਤਾ ਲੱਗਦਾ ਇਹਨਾਂ ਦਰਸ਼ਕਾਂ ਦੇ ਮਨ ਲੱਗਿਆਂ ਦਾ। ਇੱਥੇ ਦੁਨੀਆ ਪਾਉਂਦੀ ਯੋਧਿਆਂ ਨੂੰ, ਕੋਈ ਨਾਂ ਨਹੀਂ ਲੈਂਦਾ ਭੱਜਿਆਂ ਦਾ। ਇੱਥੇ ਦੁਨੀਆ ਪਾਉਂਦੀ ਯੋਧਿਆਂ ਨੂੰ। ਮਲੇਸ਼ੀਆ ਦੀ ਧਰਤੀ ਤੇ ਨਾਨ ਸਟਾਪ ਕਬੱਡੀਆਂ ਪਾਦੀਆਂ ਆਹ ਮੁਟਿਆਰ ਨੇ ਮੇਰੇ ਮਿੱਤਰੋ। ਉਧਰਲੇ ਪਾਸੇ ਟੱਕਰ ਸਿਰੇ ਦੀ ਹੋਈ ਆ। ਆਓ ਕਹਿੰਦੇ ਆ ਜੱਫਾ ਹੁਣ ਤੱਕ ਦਾ ਮੈਚ ਦੇ ਵਿੱਚ ਸਭ ਤੋਂ ਚੋਟੀ ਦਾ ਲੱਗਿਆ ਏ ਆ ਜੱਫਾ।
ਦੇਖਿਓ ਜਰਾ, ਦੇਖਿਓ ਜਰਾ, ਖਿਡਾਰਨ ਦੇ ਸੱਟ ਨਾ ਲੱਗੇ ਹੋਵੇ। ਇੱਕ ਮੈਂ ਸਾਰੇ ਦਰਸ਼ਕ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਸਮੁੱਚੇ ਆਪਣੇ ਨਗਰ ਵੱਲੋਂ। ਸਾਡੇ ਦੇਖੋ ਠੀਕ ਹੈ,
ਸ਼ੇਰਪੁਰਾ ਬਾਈ।
ਸੱਚੇ ਪਾਤਸ਼ਾਹ ਮਿਹਰ ਕਰੇ। ਸਾਡੇ ਸਮੁੱਚੇ ਉਮਰੇ ਵਾਲੇ ਨਗਰ ਵੱਲੋਂ ਸਾਡੇ ਆਂਢ ਗੁਆਂਢ ਇਲਾਕੇ ਦੇ ਸਾਰੇ ਜਿਹੜੇ ਪਿੰਡਾਂ ਦੇ ਦਰਸ਼ਕ ਵੀਰ ਪੁੱਜੇ ਆ,
ਦੂਜੀਆਂ ਵੀ ਬਣਾ ਛੇ। ਹਾਂ, ਪਿੰਡ ਬਾਹਰ ਦੀਆਂ ਓਕੇ ਕਰ ਲਓ ਬਾਈ।
ਅਸੀਂ ਕੱਲੀ ਕੱਲੀ ਰੂਹ ਦਾ ਧੰਨਵਾਦ ਕਰਦੇ ਹਾਂ। ਮੈਂ ਮਾਈਕ ਫੜਨਾ ਨਹੀਂ ਸੀ ਵੈਸੇ ਬਾਬਾ ਜੀ, ਤੁਹਾਡੇ ਕਰਕੇ ਫੜਿਆ, ਤੁਹਾਡੇ ਚਾਰਾਂ ਕਰਕੇ।
ਹਾਂਜੀ ਬਾਈ। ਹੈਂ? ਹਾਂ।
ਆ ਦੇਖੋ ਯਾਰ, ਕੁਰਸੀ ਸੋਨੇ ਦੀ ਚੈਨ ਦੇ ਨਾਲ ਸਨਮਾਨ ਕੀਤਾ ਜਾਵੇ।
ਟੀਮਾਂ ਆਪਣੇ ਦਾ ਸਿਰਾ ਹੀ ਲੱਗਦਾ ਕੰਮ।
ਉਹ ਕੌਣ ਹੈ?
ਹੈਂ?
ਉਹ ਸਾਡੇ ਗੁਆਂਢ ਪਿੰਡ ਵਾਲਾ ਬਾਬਾ ਵਾਲਮੀਕ ਟੂਰਨਾਮੈਂਟ ਕਮੇਟੀ ਦਾ ਪ੍ਰਧਾਨ ਆ, ਬੜਾ ਬੂਟੇ ਬਾਈ ਨਾਲ ਮੇਰੇ ਨਾਲ ਪਿਆਰ ਹੈ, ਕੱਲ ਤੋਂ ਗਰਾਊਂਡ ਵੀ ਬਣਾਇਆ।
ਆਪਣੇ ਟੀਮਾਂ ਸਿਰਾ ਹੀ ਲੱਗਦਾ ਕੰਮ ਹਨਾ। ਪਲੇਅਰ ਆ ਜਾਣੇ ਉਹ ਇੱਥੇ ਵੀ ਖੇਡ ਜਾਣੇ ਸਾਰੇ ਰਹੀ ਬਾਹਰ ਸਾਰੇ।
ਸਾਡੇ ਜਗਦੇਵ ਸਿੰਘ ਯੂਕੇ ਤੇ ਬੱਬੂ ਯੂਕੇ ਭਰਾਵਾਂ ਨੇ ਸਰਵਨ ਸਿੰਘ ਵਾਲੇ ਦਾ ਸੋਨੇ ਦੀ ਚੈਨ ਦੇ ਨਾਲ ਬਹੁਤ ਵੱਡਾ ਧੰਨਵਾਦ।
ਚਲੋ ਇੱਥੇ ਵਧੀਆ ਆਪਣੇ ਜਿਹੜੇ ਪਲੇਅਰ ਹੈਗੇ ਆ ਉਹ।
ਸੁਰਿੰਦਰ, ਜਿਹੜੇ ਨਾਂ ਰਹਿੰਦੇ ਆ ਪਲੀਜ਼ ਕਿਰਪਾ ਕਰਕੇ ਇੱਥੇ ਆ ਜਾਈਏ, ਉਹ ਵੀ ਬੋਲਣੇ ਆ, ਤੇ ਜਿਹੜੇ ਪਹਿਲੇ ਮੈਚ ਦੀ ਟੀਮ ਹੈ ਉਹ ਵੀ ਬੋਲਣੇ ਆ।
ਆ ਮੈਨੂੰ ਬਾਈ ਕਹਿੰਦਾ ਉੱਥੋਂ ਵਾਲਾ, ਉਹਦੇ ਨਾਲ ਮੇਰੀ ਗੱਲ ਹੋਈ ਸੀ ਅੱਛਾ।
ਮੈਂ ਦੁਬਾਰਾ ਫੇਰ ਬੇਨਤੀ ਕਰਾਂ ਬਾਬਾ ਜੀ, ਥੱਲੇ ਨਹੀਂ ਬੈਠਣਾ ਕਿਸੇ ਨੇ।
ਕਹਿੰਦਾ ਬਾਈ ਯਾਰ ਮੈਂ ਟੀਮ ਐਤਕੀ ਤਾਂ ਯਾਰ ਹਾਰ ਗਈ, ਕਹਿੰਦਾ ਬਣਾਉਣੀ ਹੁੰਦੀ ਟੀਮ, ਮੈਂ ਪੈਸੇ ਲਾਉਣੇ ਹੁੰਦੇ ਆ।
ਟਰਾਲੀਆਂ ਦਾ ਬਹੁਤ ਵੱਡਾ ਪ੍ਰਬੰਧ ਕੀਤਾ, ਥੋੜੇ ਅੱਧੇ ਘੰਟੇ ਤੱਕ ਦੇਖਿਓ ਜਦੋਂ ਟੀਮਾਂ ਆਈਆਂ, ਜਦੋਂ ਦਰਸ਼ਕ ਆਏ ਤੇ ਮੇਲਾ ਬਾਬਾ ਜੀ ਦੀ ਕਿਰਪਾ ਦੇ ਨਾਲ ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸਫਲ ਹੋ ਜਾਊਗਾ।
ਮੈਂ ਕਿਹਾ ਸੀ, ਮੈਂ ਕਿਹਾ ਬਾਈ ਨਾਲ ਗੱਲ ਕਰਾ ਦਾਂਗੇ ਤੇਰੀ। ਅੱਛਾ। ਤੇ ਵੀਹ ਤਰੀਕ ਨੂੰ ਕਰਾਉਂਗਾ ਮੈਂ ਗੱਲ ਉਹਦੇ ਨਾਲ, ਠੀਕ ਆ? ਹਾਂ। ਉਹਨੇ ਛੇਤੀ ਗੱਲ ਕਰਦੇ ਆ, ਉਹਨੇ ਨਾ ਤੂੰ ਪੈਸੇ ਭਰੇ ਸੀ।
ਔਰ ਸਾਰੇ ਵੀਰਾਂ ਦਾ, ਸਾਰੇ ਰੈਫਰੀਆਂ ਦਾ ਸਾਰੇ ਬੁਲਾਰਿਆਂ ਦਾ ਬਹੁਤ ਵੱਡਾ ਧੰਨਵਾਦ ਹੈ।
ਓਕੇ ਓਕੇ। ਹਾਂ,
ਸਾਡੀ ਨਜ਼ਰ ਦੇ ਵਿੱਚ ਤੁਹਾਡੀ ਜਿਹੜੀ ਹਾਜ਼ਰੀ ਲੱਗੀ ਹੈ ਗੁਰੂ ਘਰ ਦੇ ਇਸ ਟੂਰਨਾਮੈਂਟ ਦੇ ਵਿੱਚ, ਔਰ ਜਿੱਦਾਂ ਜਿੱਦਾਂ ਡਿਊਟੀਆਂ ਲੱਗਣਗੀਆਂ ਉਸੇ ਤਰ੍ਹਾਂ ਆਪਾਂ ਗਰਾਊਂਡ ਦੇ ਵਿੱਚ ਜਾਵਾਂਗੇ।
ਗੱਲ ਕਰਾ ਦੂਗਾ।
ਤੇ ਬਾਕੀ ਚਾਹ ਪਾਣੀ ਪ੍ਰਸ਼ਾਦਾ ਗੁਰੂ ਕਾ ਲੰਗਰ ਅਟੁੱਟ ਵਰਤਾਇਆ ਜਾ ਰਿਹਾ। ਸੁਬਾਹ ਤੋਂ ਸੇਵਾਦਾਰਾਂ ਨੇ ਪ੍ਰਸ਼ਾਦਾ ਤਿਆਰ ਕਰਤਾ, ਪ੍ਰਸ਼ਾਦਾ ਛਕੋ, ਚਾਹ ਪੀਓ ਤੇ ਕੁਰਸੀਆਂ ਤੇ ਬਹਿ ਕੇ ਆਪਦਾ ਆਨੰਦ ਲਓ kabaddi ਦਾ। ਤੇ ਤੁਹਾਡੇ ਕੋਲੇ ਚਾਹ ਆਊਗੀ, ਪ੍ਰਸ਼ਾਦਾ ਆਊਗਾ। ਤੇ ਗਰਾਊਂਡ ਦੇ ਵਿੱਚ ਆਪਾਂ ਬੱਲੀ ਸਿਕਿਉਰਿਟੀ ਬਾਕਸਰ ਗਰੁੱਪ ਦੀ ਪੂਰੀ ਟੀਮ ਇੱਕ ਚੰਗਾ ਵਰਕ ਕਰ ਰਹੀ ਹੈ।
ਕਿੰਨੀਆਂ ਹੋ ਗਈਆਂ? ਛੇ, ਚਾਰ, ਪੰਜ ਹੀ ਹੋਈਆਂ ਪਹਿਲਾਂ, ਇੱਕ ਦੀ ਪਾੜਤੀ, ਚਾਰ ਤੇ ਪੰਜ ਰਹਿ ਗਈ, ਇੱਕ ਰਹਿ ਗਈ।
ਜਿੰਨਾ ਹੋ ਸਕਿਆ ਭਾਈ ਸਾਹਿਬ ਆਪਾਂ ਗਰਾਊਂਡ ਨੂੰ ਸੇਫ ਰੱਖਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਪਈ ਹੋਈ ਰੇਡ ਤੇ ਦਵਿੰਦਰ ਜੀ ਕਰਿਓ ਗੱਲ।
ਬਹੁਤ ਬਹੁਤ ਧੰਨਵਾਦ ਤੇ ਵੱਡੀਆਂ ਮੁਬਾਰਕਬਾਦਾਂ ਨੇ ਬਿੱਟੂ ਸਾਹਿਬ ਤੇਰੇ ਲਈ ਵੀ। ਵੱਡੇ ਐਲਾਨ ਹੋਣਗੇ। ਜਿੰਦਾ ਤੋਰ Canada Khosa Pandu, sub inspector Davinder Singh ji, Raja Calgary Khosa Pandu, Jogi Delta Khosa Pandu, Teja Singh ji headmaster Khosa
ਜੱਸ ਆ ਮੜਾ ਇੱਥੋਂ ਵੇਖ, ਚਾਲ ਓਪਨ ਦਾ ਟਾਈਆਂ ਕੱਢਣ ਲੱਗੇ ਆਪਾਂ।
ਆਪਾਂ ਬਾਈ ਨੂੰ ਬਾਏ ਮਾਰ ਲਾ, ਆਪਾਂ ਬਾਈ ਵੀ ਲੈਣੀ ਆ ਬਾਈ।
Pandu, Sukhchain Australia. ਆਲ ਪਿੰਡ ਦੇ ਵਿੱਚ ਕੋਈ ਵੀ ਕਹਿੰਦੇ ਜਿਹੜਾ ਕੰਮ ਹੋਵੇ ਰੋਹਦਾਰੀ ਨਾਲ ਕਰਦੇ ਨੇ, ਵਿਸ਼ੇਸ਼
ਠੀਕ ਆ।
ਆਲ ਓਪਨ ਦਾ ਮੈਂ ਵਿਖਾ ਦਾਂ ਵੀ ਟਾਈਆਂ ਆਲ ਓਪਨ ਦੀਆਂ ਨਿਕਲ
ਤੌਰ ਤੇ ਧੰਨਵਾਦ ਇਹਨਾਂ ਸਾਰੇ ਹੀ ਵੀਰਾਂ ਦਾ।
ਬਾਈ, ਆਪਾਂ ਛੇ ਟੀਮਾਂ ਵਾ, ਆਪਾਂ ਬਾਈ ਦੇਣੀ ਦੋ ਨੂੰ, ਪਹਿਲਾਂ ਬਾਈ ਲਈਏ ਕਿ ਬਾਅਦ ਚ?
ਆਉਣ ਵਾਲੇ ਸਮੇਂ ਦੇ ਵਿੱਚ ਬਿੱਟੂ ਸਾਹਿਬ ਵੱਡਾ ਜਿਹੜਾ ਸਨਮਾਨ ਉਹ ਤੇਰਾ ਵੀ ਕੀਤਾ ਜਾਵੇਗਾ, ਤੈਨੂੰ
ਕੁੱਲ ਕਿੰਨੀਆਂ ਵਾ?
ਛੇ ਹੀ ਆ।
ਮੁਬਾਰਕਾਂ ਨੇ। ਲਓ ਸਾਹਮਣੇ kabaddi ਪਾਉਣ ਦੇ ਲਈ ਬੱਲੇ ਵਧੀ ਹੋਈ ਆ
ਛੇ। ਤੇ ਪਹਿਲੇ ਰਾਉਂਡ 'ਚ ਬਾਈ ਦੇਵਾਂਗੇ।
ਇਹ ਕਿੰਨਵੇਂ ਨੰਬਰ? ਛੇਵੇਂ ਨੰਬਰ ਤੇ ਹੋਵੇ ਕਿ ਤੀਜੇ ਦੇਣ?
ਤੇ ਚਾਰਾਂ ਦੇ ਵਿੱਚੋਂ ਦੇਖਾਂਗੇ ਬੱਲੇ ਬੱਲੇ ਕਿਹੜੀ ਖਿਡਾਰਨ ਕਰਾਵੇਗੇ
ਨਹੀਂ ਨਹੀਂ, ਇੱਕ ਨੂੰ ਕਰ ਲਓ ਚਾਰ,
ਇੱਕ ਮਿੰਟ ਇੱਕ ਮਿੰਟ
ਟੱਕਰ
ਇੱਕ ਤੇ
ਰਹਿਣ ਦੇ, ਉਹ ਪਿੱਛੇ ਕੈਮਰਾ
ਕਿਹਦੇ ਨਾਲ। ਇਹ ਪਾਈ ਹੋਏ
ਬਾਈ,
ਚੱਲੀ ਜਾਂਦਾ ਯਾਰ।
ਧੱਕੇ, ਕਮਾਲ ਹੋਈ ਪਈ ਆ ਖੇਡ ਦੇ ਮੈਦਾਨ ਦੇ ਵਿੱਚ, ਬੱਲੇ ਬੱਲੇ ਹੋਈ ਪਈ ਆ।
ਇਹਦੇ ਲਿਖੋ ਬਾਈ, ਇੱਕ ਲਿਖੋ ਪੰਜ ਤੇ, ਦੋ ਬਣਾਵਾਂਗੇ ਨਾ।
ਔਰ ਸਮੇਂ ਸਮੇਂ ਸਿਰ ਜਿਹੜੇ ਸਹਿਯੋਗੀ ਵੀਰ ਨੇ, ਜਿਹੜੇ ਦਾਨੀ ਸੱਜਣ ਨੇ, ਉਹਨਾਂ ਦਾ ਧੰਨਵਾਦ ਵੀ ਕਰਦੇ ਜਾਵਾਂਗੇ।
ਹਾਂ, ਇੱਕ ਪੰਜ ਤੇ। ਜਿਹੜੀ ਦੋ ਨੰਬਰ ਚੁੱਕਣੀ ਉਹ ਇਹਦੇ ਨਾਲ ਹੋ ਜੂ, ਜਿਹੜੀ ਚੁੱਕਣੀ ਆਪਾਂ ਅਗਲੀ ਉਹ ਇਹਦੇ ਨਾਲ ਹੋ ਜੂ।
ਗੋਲੂ kabaddi ਪਾਉਣ ਦੇ ਲਈ ਵਧੀ ਹੋਈ ਆ।
ਆ ਮੈਚ ਉਹੀ ਮੈਚ।
ਲੈ ਵੀ ਮਲਕੀਤ ਬਾਈ ਚੱਕ ਮਾਈਕ ਤੇ ਕਰੀਏ ਵਾਹਿਗੁਰੂ ਨੂੰ ਯਾਦ।
ਚਲੋ ਜੀ, ਹੁਣ ਪਹਿਲੀ ਬਾਈ ਚ ਜਾਣੀ ਨਾ।
ਪਹਿਲੀ ਬਾਈ, ਪਹਿਲੀ ਬਾਈ ਵਾਲੇ ਨਾਲ ਜਾਣੀ ਆ।
ਵਾਹਿਗੁਰੂ ਜੀ ਕਾ ਖਾਲਸਾ ਕੀ ਵਾਹਿਗੁਰੂ ਜੀ ਕੀ ਫਤਿਹ। ਬੁਰਾ ਕਿਸੇ ਨੂੰ ਬੋਲਾਂ ਨਾ ਮੈਂ, ਬੁਰਾ ਹੀ ਤੱਕਣ ਅੱਖਾਂ, ਬਖਸ਼ਣ ਹਾਰਿਆ ਬਖਸ਼ਣ ਵੇ ਤੋਂ ਐਬ ਕਰੋੜਾਂ
ਆ ਜਾ, ਤੁਹਾਡਾ ਹੀ ਆ।
ਦੋ ਤੇ
ਲੱਖਾਂ।
ਦੋ ਤੇ
ਰੰਗਲੇ ਪੰਜਾਬ ਦੀ ਧਰਤੀ ਅੱਜ ਰੰਗਲੇ ਪੰਜਾਬ ਦੀ ਮਾਲਵੇ ਦੀ ਬੁੱਕਲ ਦਾ ਮਾਣ ਮੱਤਾ ਨਗਰ, ਜ਼ਿਲ੍ਹੇ ਮੋਗੇ ਦੀ ਬੁੱਕਲ ਦਾ ਮਾਣ ਮੱਤਾ ਨਗਰ ਉਮਰੀ ਵਾਲਾ
ਮਾਨਕ ਫਗਵਾੜਾ। ਇੱਥੇ ਵਿਖਾ ਦੀ, ਉੱਥੇ ਵਿਖਾ ਦੀ ਬਾਈ ਦਾ ਮੜਿਆ।
ਚੁੱਕਦੀ ਏਦਾਂ ਹੀ
ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ, ਜਿੱਥੇ ਸਰਬ
ਚੱਕੋ ਬਾਈ।
ਆ ਜਾਣੀ ਆ। ਛੇ ਦੇ ਆ ਵੀ ਬਾਈ, ਇਹਨੂੰ ਬਾਈ।
ਸਾਂਝਾ ਦੂਜਾ kabaddi ਕੱਪ ਜਿਹੜਾ ਸਮੂਹ ਨਗਰ ਐਨ ਆਰ I ਵੀਰਾਂ ਦੇ ਸੰਯੋਗ ਦੇ
ਆ ਬਾਈ ਚ
ਹਾਂ, ਆ ਇੱਕ ਹੋ ਗਿਆ ਨਾ, ਆ ਛੇ ਤੇ ਲਿਖ ਦੋ
ਨਾਲ ਕਰਵਾਏ ਜਾ ਰਿਹਾ। ਮੈਂ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ
ਸਰਾਲਾ ਇਹਨਾਂ ਨੂੰ ਆ।
ਬਾਈ।
ਸਾਡੇ ਮਾਂ ਖੇਡ kabaddi ਦਾ ਪ੍ਰਸਿੱਧ ਬੁਲਾਰਾ ਬੂਟਾ ਉਮਰੀ ਵਾਲਾ ਜੀ, ਉਹਨਾਂ ਨੂੰ ਵੀ ਲੱਖ ਲੱਖ ਮੁਬਾਰਕਬਾਦ ਹੈ ਤੇ ਨਾਲ ਬਿੱਟੂ ਹੋਣੇ ਬਾਪੂ ਕਰਨੈਲ ਸਿੰਘ ਜੀ।
ਇਹ ਵੀ ਬਾਈ ਗਈ, ਇਹ ਵੀ ਬਾਈ, ਠੀਕ ਆ ਨਾ?
ਅੱਜ ਜੱਦੀ ਪਿੰਡ ਦੇ ਵਿੱਚ ਦੂਜਾ ਕਹਿੰਦੇ ਸਰਬ ਸਾਂਝਾ kabaddi ਕੱਪ ਕਰਵਾਇਆ ਜਾ ਰਿਹਾ।
ਆ ਤਿੰਨ ਨੰਬਰ ਤੇ ਲਿਖ ਦੋ।
ਮੈਂ ਸਾਰਿਆਂ ਦਾ, ਨਗਰ ਨਿਵਾਸੀਆਂ ਦਾ, ਇਲਾਕਾ ਨਿਵਾਸੀਆਂ ਦਾ ਤੇ ਐਨ ਆਰ I ਵੀਰਾਂ ਦਾ, ਗ੍ਰਾਮ ਪੰਚਾਇਤ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਦੇ ਸੰਯੋਗ ਦੇ ਨਾਲ। ਤੇ ਨਾਲ ਹੀ ਕਹਿੰਦੇ ਮੇਰੇ ਵੀਰੋ
ਮਹਿਮਦਵਾਲ।
ਇਹਨੂੰ ਲਿਖਣਾ ਵਾ ਇੱਥੇ
ਲੱਖ ਲੱਖ ਮੁਬਾਰਕਬਾਦ ਹੈ। ਸਾਡਾ ਵੀਰ ਹੈ ਬੂਟਾ ਉਮਰੀ ਵਾਲਾ, ਮੇਰੇ ਵੀਰੋ ਜਸਵੰਤ ਕੌਰ, ਮਾਤਾ ਜਸਵੰਤ ਕੌਰ ਜੀ
ਸੱਤ ਨੰਬਰ ਤੇ, ਸੱਤ ਨੰਬਰ
ਮਹਿਮਦ ਵਾਲਾ।
ਤੇ ਸਰਦਾਰ ਅਮਰ ਸਿੰਘ ਧਾਲੀਵਾਲ,
ਕਿਹੜੀ ਹੈ?
ਨਹੀਂ ਨਹੀਂ ਨਹੀਂ, ਇਹ ਆ ਕਿ ਕੈਲੀਫੋਰਨੀਆ ਡੀਏਵੀ ਤੇ
ਜਿਨ੍ਹਾਂ ਦੇ ਮੇਰੇ ਵੀਰੋ ਹੋਣਹਾਰ
ਉਹ ਉਹ ਨਹੀਂ ਹੈਗੀ ਆ ਅਗਲੀ
ਉਹ ਲਿਖਤੀ।
ਪੁੱਤਰ ਨੇ
ਲਿਖਤੀ ਇਹ ਵੀ
ਜਿਹੜੀ ਅਗਲੀ।
ਆਹ ਕਹਿੰਦੇ kabaddi ਦੀ ਦੁਨੀਆ ਦੇ ਵਿੱਚ ਵੱਡਾ ਨਾਂ ਚਮਕਾਇਆ ਤੇ ਲੱਖ ਲੱਖ ਮੁਬਾਰਕਬਾਦ ਹੈ ਬੂਟਾ ਉਮਰੀ ਵਾਲਾ ਧਾਲੀਵਾਲ, ਜਿਨ੍ਹਾਂ ਦੇ
ਅਗਲੀ ਉਹੀ ਆ ਮਹਿਮਦਵਾਲ। ਇਹ ਮੈਚ ਅੱਡੋ ਅੱਡ ਨਾ ਤਾਂ ਹਨਾ, ਉਹ ਵੈਸੇ ਵਿਖਾਏ ਆਪਾਂ ਨਾ ਲੈ
ਹਾਂ,
ਘਰ ਕਹਿੰਦੇ ਰੱਬ ਨੇ
ਕੀਤਾ।
ਹੁਣ ਆ ਜਿਹੜੇ ਚਾਰ ਨੰਬਰ ਤੇ,
ਪੁੱਤਰ ਦੀ ਦਾਤ ਬਖਸ਼ੀ ਹੈ।
ਸਾਡੇ ਵੱਲੋਂ ਮਾਂ ਖੇਡ kabaddi ਸਾਰੇ ਬੁਲਾਰਿਆਂ ਵੱਲੋਂ ਅੱਜ ਲੱਖ ਲੱਖ ਮੁਬਾਰਕਬਾਦ ਹੈ ਕਿ ਪੁੱਤਰ ਮਿੱਠੜੇ ਮੇਵੇ ਰੱਬ ਸਭ ਨੂੰ ਦੇਵੇ।
ਇਹਨੇ ਡੀਏਵੀ ਦੇ ਨਾਲ ਖੇਡਣਾ ਇਹ ਟੀਮ ਨੇ। ਕਿਹੜੀ ਆ?
ਰੱਬ ਸਭ ਨੂੰ ਦੇਵੇ। ਜੋਰਾਵਰ ਸਿੰਘ ਨਾਮ ਰੱਖਿਆ ਗਿਆ ਹੈ ਔਰ ਨਿਕਨੇਮ ਪਾਰਸ ਰੱਖਿਆ ਗਿਆ ਹੈ।
ਸਮਰਾ ਕਲਬ ਜੀ ਇਹ ਇਹ ਦੋਵੇਂ ਐ ਵਿਖਾ ਦਗੇ ਨਾ ਵੀ ਇਹਨਾਂ ਦਾ ਮੈਚ ਆ ਕੈਮਰੇ
ਬੈਂਤ ਕੌਰ kabaddi ਪਾ ਰਹੀ ਆ,
ਨਾ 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 ਨਾ,
ਕੈਮਰੇ 'ਚ।
ਦਿਲੋਂ ਅਰਦਾਸਾਂ ਨੇ ਇਹ ਧੰਨ ਧੰਨ ਬਾਬਾ
ਇਹਦਾ ਮੈਚ ਇਹਦੇ ਨਾਲ ਵਾ,
ਕਿਹਦੇ ਨਾਲ?
ਬੁੱਢਾ ਸਾਹਿਬ ਦੇ ਲੰਮੀਆਂ
ਉਹ ਦੂਜੇ ਪੂਲ ਚ ਗਈ ਆ।
ਕਿਹਦੇ ਨਾਲ ਆ?
ਉਮਰਾਂ ਬਖਸ਼ਣ।
ਆ ਜਿਹੜੀ ਹੁਣ ਚੁੱਕੀ ਹੈ, ਇਹਦਾ ਮੈਚ ਆ ਡੀਏਵੀ ਨਾਲ।
ਪਹਿਲੇ ਮੈਚ ਦੀਆਂ ਟੀਮਾਂ ਫਗਵਾੜਾ ਪਲੱਸ
ਆਵੇ ਡੀਏਵੀ ਦੀ ਦੇ ਆ।
ਹਾਂ ਓਕੇ, ਹਾਂ ਇਹਦਾ
ਘਰਿਆਲਾ ਔਰ ਉਧਰਲੇ ਪਾਸੇ ਸੰਦੀਪ
ਆ ਮੈਚ ਆ
ਮੈਚ ਇਹਦੇ ਨਾਲ।
ਨੰਗਲੰਬੀਆਂ kabaddi ਕਲੱਬ ਗੱਗੀ ਲੋਪੋ
ਗੱਗੀ ਕਲੱਬ ਦਾ।
ਆ ਜਿਹੜੀ ਆ ਇਹ ਉੱਤਮ ਵੀਰ ਦੇ ਨਾਲ ਖੋਲੋ ਇਹਨੂੰ, ਆ ਕਿਹੜੀ ਆ
kabaddi ਕਲੱਬ ਮਾਲਵਾ, ਇਹ ਟੀਮਾਂ ਪਹਿਲੇ ਮੈਚ ਦੇ ਲਈ ਕਰਤਰੀ ਗਰਾਊਂਡ ਦੇ ਲਾਗੇ ਆ ਜਾਣਗੀਆਂ। ਲਓ ਸਾਹਮਣੇ kabaddi ਪਾਉਣ ਦੇ ਲਈ ਸੁਮਨ ਵਧੀ ਹੋਈ ਆ। ਚਾਰ ਚਾਰ ਆ ਸੁੱਖੀ ਆ ਮੇਰੇ ਮਿੱਤਰੋ, ਮਲੇਸ਼ੀਆ ਦੀ ਧਰਤੀ ਤੇ ਜੈ ਗੱਡ ਦੇ ਜੱਫੇ ਲਾਏ ਆ ਔਰ ਪੰਜਾਬ ਦੇ ਕੱਪਾਂ ਦੇ ਵਿੱਚ ਪੂਰੀ
ਗੱਗੀ ਲੋਪੋ
ਉੱਤਮ ਵੀਰ ਤੇ ਆ।
ਚੜ੍ਹਤ ਆ। ਫੇਰ ਬੱਲੇ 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 ਬੱਲੇ, ਜੇ ਜੱਫਾ ਲੱਗ ਗਿਆ ਤੇ ਤਾੜੀਆਂ ਵੱਜ ਜਾਣੀਆਂ ਨੇ, ਜੇ ਜੱਫਾ ਲੱਗ ਗਿਆ ਤੇ ਤਾੜੀਆਂ ਵੱਜ ਜਾਣੀਆਂ ਨੇ।
ਹਾਂ, ਆ ਹੋ ਗਿਆ ਪਹਿਲਾ ਮੈਚ, ਆ ਦੂਜਾ ਦੂਜਾ ਮੈਚ। ਹੁਣ ਇਹਨਾਂ ਚੋਂ ਜੇਤੂ ਜਿਹੜੀ ਉਹ ਇਹਦੇ ਨਾਲ ਖੇਡੂਗੀ ਸੈਮੀ,
ਲੈ ਵੀ ਬੇਅੰਤ ਬਾਈ, kabaddi ਪੈਂਦੀ ਤੇ ਕਰ ਦੋ ਗੱਲ।
ਉਹਦੀ ਜੇਤੂ ਇਹਦੇ ਨਾਲ ਖੇਡੂਗੀ
ਲਓ ਗੋਲੂ ਦੀ kabaddi ਖੇਡ ਮੈਦਾਨ ਦੇ ਵਿੱਚ ਪੈ ਗਈ ਹੈ ਕਿ ਸਦਾ ਸਦਾ ਮਾਪਿਆਂ ਦੇ ਘਰ ਦੀ ਖੈਰ ਮਨਾਉਂਦੀਆਂ ਨੇ, ਪੁੱਤ ਵੰਡਾਉਣ ਜ਼ਮੀਨਾਂ ਧੀਆਂ
ਹੁਣ ਵਿਖਾ ਜਾ ਸਾਹਾ,
ਫਾਈਨਲ।
ਦੁੱਖ ਵੰਡਾਉਂਦੀਆਂ ਨੇ। ਆਹ ਕਹਿੰਦੇ ਛੋਟੀ ਗੱਲ ਤੇ ਇੱਕੋ ਆਵਾਜ਼ ਤੇ ਚਾਈ ਚਾਈ ਭੱਜੀਆਂ ਆਉਂਦੀਆਂ ਨੇ ਕਿ ਪੁੱਤ ਵੰਡਾਉਣ ਜ਼ਮੀਨਾਂ ਧੀਆਂ ਦੁੱਖ ਵੰਡਾਉਂਦੀਆਂ ਨੇ।
ਹੁਣ ਵਿਖਾ ਜਾ ਸਾਹਾ।
ਲਓ ਗੋਲੂ ਦੀ kabaddi ਹੈ ਤੇ ਸ਼ਾਨਦਾਰ ਜਿਹੜਾ ਜੱਫਾ ਲੱਗ ਚੁੱਕਿਆ ਹੈ ਤੇ ਨੰਬਰ ਜਿਹੜਾ ਜਾਫ ਲੈਣ ਤੇ ਮੇਰੇ ਵੀਰੋ ਜਾਫੀਆਂ ਦੇ ਖਿਡਾਰਨ ਦੇ ਹਿੱਸੇ ਜੁੜ ਚੁੱਕਿਆ ਹੈ।
ਸਾਰਿਆਂ ਦੇ ਮਾਰ ਸਾਰਿਆਂ ਦੇ ਮਾਰਦੀ ਕੈਮਰਾ ਹੁਣ। ਆਈ ਲੈ ਆ ਬਾਈਟ।
ਖੇਡ ਮੈਦਾਨ ਦੇ ਵਿੱਚ ਕੌਡੀ ਪਾਉਣ ਲਈ ਖਿਡਾਰਨ ਤਿਆਰ ਹੈ ਤੇ ਇਧਰਲੇ ਬਣੇ ਆ ਸਿੰਮੀ ਦੇ ਨਾਲ ਮੁਕਾਬਲਾ ਮਿਹਣੇ ਦੀ ਕਹਿੰਦੇ ਖਿਡਾਰਨ ਸਿੰਮੀ ਕਰਦੀ ਹੈ ਟਰਾਈ, ਆਉਂਦੇ ਹੋਏ ਬੱਲੇ ਬੱਲੇ ਖੇਡ ਮੈਦਾਨ ਦੇ ਵਿੱਚ ਬੱਲੇ ਉਹ ਸ਼ੇਰ ਜਵਾਨ।
ਜਾਵਾਂ ਬਲਜਿੰਦਰ ਕੋਲੇ ਮੈਂ।